ਮੈਂ ਨਾਮ ਸ਼ਿਵਾਨੀ ਤੇ ਕਿਹੜਾ ਲਾਕਾ ਤੁਹਾਡਾ ਲਾਕਾ ਦਾ ਪ੍ਰਿਆਲ ਬੰਡ ਕਿੰਨਾ ਮੁਸ਼ਕਲ ਹੁੰਦਾ ਜਿਹੜਾ ਕਿਸਤੀ ਰਹੀ ਸਭ ਬੜਾ ਹੀ ਔਖਾ ਬਰਾਵਾ ਦੇਖ ਲਓ ਤੁਹਾਡੇ ਸਾਹਮਣੇ ਹੀ ਆਂ ਜਾਣ ਜਾਂ ਕਿੰਨੀ ਦਿੱਕਤ ਹੈਗੀ ਆ ਬੱਚਿਆਂ ਨੂੰ ਪੜਾਉਣ ਦੀ ਕਿੰਨੀ ਦਿੱਕਤ ਹੈਗੀ ਆ ਆ ਦਾ ਪਹਾੜਾ ਮੁੜਾ ਹਾਂ ਚਾਪ ਕਰ ਸਕੂਲ ਜਾਂਦਾ ਆ 9 ਮਹੀਨੇ ਤਾਂ ਹੀ ਭੇਜ ਲੈਣੇ ਹੁਣ ਇਹ 3-4 ਮਹੀਨੇ ਹੱਡਲੇ ਕਿੰਨੇ ਔਖੇ ਆ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਅਹਕਾਰ ਹੋਣ ਲਾਈਨ ਕਲਾਸ ਲਈ ਤੇ ਨੈਟਵਰਕ ਵੀ ਨਹੀਂ ਹੈਗਾ ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ ਬਹੁਤ ਬੁੜਾ ਹਾਲ ਹੋਇਆ ਗੱਦਾ ਪਰ ਕੀ ਕਰਨਾ ਕੱਢ ਮਾਂਗ ਪੱਕੇ ਬੋਲਦੀ ਆ ਨਾਮ ਬਲਜੀਤ ਸੈਣੀ ਹੈ ਹਾਲਾਤ ਮੈਂ ਮੇਰੀ ਜ਼ਮੀਨ ਆ ਇਹ ਸਾਰੀ ਇਥੋਂ ਰੋਡ ਦੇ ਕੰਡੇ ਕੰਡੇ ਲੱਗਦੀ ਆ ਸਾਰੀ ਕਾਫੀ ਨੁਕਸਾਨ ਵੀ ਪਬਲਿਕ ਕਰਦੀ ਆ ਪਰ ਅਹੀ ਕਸੀਏ ਨੂੰ ਵੀ ਕਦੀ ਅਜੇ ਤੱਕ ਕੁਛ ਨਹੀਂ ਕਿਹਾ ਵੀ ਚਲੋ ਯਾਰ ਸਰਕਾਰਾਂ ਨੇ ਅੱਖਾਂ ਬੰਦ ਕੀਤੀ ਆ ਆਪਾਂ ਦੇ ਸਹੀ ਤਰੀਕੇ ਨਾਲ ਸਾਰੇ ਭਾਈ ਯਾਰ ਆਗਾ ਆਪਣਾ ਤੇ ਸਾਨੂੰ ਹੋਣ ਵੀ ਵਾਜ ਇਧਰ ਫੇਰਾਮ ਲਗਾਣਾ ਕਹਿੰਦੇ ਯਾਰ ਅਜੇ ਬੀੜੀ ਪਈ ਹੈ ਮੈਂ ਚਲੋ ਦੇਖ ਕੇ ਆਈਏ ਇੱਥੇ ਥੋੜਾ ਬਹੁਤਾ ਬਹੁਤ ਬੁਰੀ ਹਾਲਤ ਹੈ ਕਾਗਜ਼ਾਂ ਵਿੱਚ ਤੇ 82% ਕੰਮ ਹੋਇਆ ਪਿਆ ਇਹਦਾ ਇੱਥੇ ਕੁਝ ਵੀ ਨਹੀਂ ਮਿਲਦਾ ਗ੍ਰਾਉਂਡ ਲੈਵਲ ਦੇ ਆਣਗੇ ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ ਉਹ ਖਰਾਬ ਕਰ ਰਹੀ ਨੇ ਕਿੰਨਾ ਪਾਣੀ ਵੇਸਟੇਜ ਹੋ ਰਿਹਾ ਹੈ ਪਾਣੀ ਨਹੀਂ ਹੈਗਾ ਵਿੱਚ ਮੋਟਰਾਂ ਦੇ ਪਾਣੀ ਕਿੰਨੀ ਪ੍ਰੋਬਲਮ ਪੰਪ ਖਾਲੀ ਪੀ ਨੇ ਸਰਕਾਰ ਕਿਉਂ ਇਹ ਪਾਣੀ ਵੇਸਟੇਜ ਜਾਂਦਾ ਸਾਰਾ ਇਹਨੂੰ ਕਿਉਂ ਨਹੀਂ ਪਿਰੀਫਾਈ ਕਰਦੀ ਕਿੰਨੇ ਪਿੰਡ ਪਿੰਡੇ ਨੇ ਪਾਰ ਪਸ ਤੇ ਆ ਤੇ ਆ ਤੇ ਕਾਫੀ 25 ਦੀ ਪਿੰਡ ਬੰਦੇ ਮੇਰੇ ਕੰਨ ਇਹ ਦੂਸਰੀ ਵਾਰ ਟੱਚ ਹੋ ਜਾਂਦਾ ਦਰਬਮਿਆਲ ਸਾਈਡ ਦੇ ਨਰੂਲ ਜਮਨ ਸਿੰਘ ਵਾਲੀ ਪੁਲੀ ਦੇ ਉੱਪਰ ਕਿੰਨੇ ਸਮੇ ਤੋਂ ਨਹੀਂ ਹਲਾਤਾ ਦੇਖੋ ਜੀ ਮੇਰੀ ਏਜ 43 ਦੇ ਕਰੀਬ ਹੈ ਤੇ ਮੈਂ ਜਦੋਂ ਦਾ ਇੱਧਰ ਚੱਕਰ ਲਗਾਣਾ ਉਦੋਂ ਦੇ ਇਹੀ ਹਾਲਾਤ ਨੇ ਪੁੱਲ ਪੈਂਦਾ ਚੁੱਕਿਆ ਜਾਂਦਾ ਪੈਂਦਾ ਸਰਕਾਰਾਂ ਆਂਦੀਆਂ ਵੋਟ ਲੈਂਦੀਆਂ ਰਾਜਨੀਤੀ ਖੇਲਦੀਆਂ ਵਿਚਾਰਿਆਂ ਨਾਲ ਫਿਰ ਦੌੜਣ ਦੀ ਵਾਪਸ ਹੀ ਦੇਖੇ ਇਹ ਵੀ ਕੀ ਹਾਲਾਤ ਹੈ ਕੀ ਹਾਲਾਤ ਇਸ ਲਾਕੇ ਦੇ ਹਾਲਾਤ ਬਹੁਤ ਮਾੜੇ ਆ ਇਹ ਕਰਕੇ ਬੇੜੀ ਦੇ ਕਿਤੇ ਔਖਾ ਸੁਖਾ ਰਾਤ ਨਹੀਂ ਰਿਸਨੇ ਦੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿਦਾਂ ਕੀ ਕਰ ਸਕਦਾ ਕੁਝ ਨਹੀਂ ਕਰ ਸਕਦਾ ਇਧਰ ਇਹੀ ਹੈ ਜੀ ਇਹਦੇ ਪੁੱਲ ਬਣਨਾ ਚਾਹੀਦਾ ਇਧਰ ਜੀ ਉਹਦੇ ਹੱਥੇ ਤੋਂ ਔਖਾ ਹੀ ਹੈ ਜੀ ਪਾਣੀ ਯਾਦਾ ਚੜ ਜੇ ਤੇ ਬੱਚੇ ਤੇ ਫਿਰ ਰਹਿਣ ਇਧਰ ਹੀ ਦਖ ਦੇਣਾ। ਔਖੇ ਆ ਬਹੁਤ ਸੁਧਾਲ ਮਾੜੇ ਆ ਜੀ। ਤੋ ਉਹ ਕਿੱਧਰ ਜਾ ਸਕਦਾ ਕੋਈ ਕਿਦੀ ਵੀ ਨਹੀਂ ਜਾ ਸਕਦਾ ਬੇੜੀ ਪੇ ਤੇ ਫੇਰ ਹੀ ਜਾ ਸਕਦਾ ਉਧਰ ਕਿੱਧਰ ਜਾ ਸਕਦਾ ਇਥੇ। ਕੋਈ ਹੈ ਕੋਈ ਮੈਡੀਕਲ ਸਹੂਲਤ ਤਾਂ ਕੋਈ ਵੀ ਨਹੀਂ ਇਧਰ। ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ। ਹਾਂਜੀ ਪੁਲ ਔਖਾ ਹੀ ਆ ਜੀ ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ ਜਾਂ ਪੁਲ ਬਣਾਉਣਾ ਚਾਹੀਦਾ ਤੇ ਪੱਕਾ ਬਣਾਉਣਾ। ਇਹ ਫੈਦਾ ਵਾ ਜੀ। ਤੇ ਮਾ ਮਾੜੇ ਹੀ ਹਾਲਤਾ। ਮਲਾ ਦਾ ਕੰਮ ਕਰਦਾ ਮੈਂ। ਕੀ ਬਿਕਨੀਆਂ ਬੇੜੀਆਂ ਹੈਗੀਆਂ ਕਿ ਕੀ ਇਸਲੇ ਹੁਣ ਕਿੰਨੇ ਚਿਰ ਬੜਚਪੀ ਜਾਣੀ ਹੈ ਬੇੜੀਆਂ 3 ਮਹੀਨੇ ਚੁੱਕੇ ਆ ਆਪਣਾ ਪੁੱਲ ਚੁੱਕਿਆ ਗਿਆ ਤੇ 3 ਮਹੀਨੇ ਕਿਸ਼ਤੀ ਚਲੇਗੀ ਦੋ ਕਿਸ਼ਤੀਆਂ ਦੇ ਕੋਈ ਇੱਕ ਸੋਟੀ ਹੈ ਇੱਕ ਇਹ ਵੱਡੀ ਕਿਸ਼ਤੀ ਹੈਗੀ ਹੈ ਇਹ ਕਿਸ਼ਤੀ ਕਦੋਂ ਮਾਰੀ ਸੀ ਇਹ ਲਗਭਗ 8-9 ਮਹੀਨਾ ਹੋ ਗਿਆ ਜਿਹਨੂੰ ਮਾਈ ਨੂੰ ਹਾਂਜੀ ਤੇ ਫਿਰ ਕਿੰਨੇ ਟਾਈਮ ਜਿਹੜੀ ਕਿਸ਼ਤੀ ਪੈਂਦੀ ਹੈਗੀ ਆ ਤਾਂ ਕਿਸ ਤਰ੍ਹਾਂ ਸਮਝਾਉਂਦੇ ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ 7:00 ਵਜੇ ਚੱਲ ਪੈਂਦੀ ਹੈ ਤੇ ਸਾਮੀ 6:00 ਵਜੇ ਤੱਕ ਹਾਂਜੀ ਜੇ ਕੋਈ ਉਧਰ ਬਿਮਾਰ ਹੋ ਮਰ ਹੋ ਜਾਏ ਤਾਂ ਫਿਰ ਉਹਦਾ ਕੀ ਹਾਲ ਹੈ ਫਿਰ ਅਵਰਜੈਂਸੀ ਪਾਰ ਕਰ ਦਿੱਤਾ ਜੀ ਹਾਂਜੀ ਹਾਂਜੀ ਹਾਲਾਤ ਤੇ ਮਾਰੇ ਇਹ ਤੁਹਾਨੂੰ ਪਤਾ ਹੀ ਹੈ ਜੀ ਪੱਕਾ ਪੁਲ ਹੋਣਾ ਚਾਹੀਦਾ ਜੰਦਾ ਵਾਸਤੇ ਬੜੀ ਮੁਸ਼ਕਲ ਹੈ ਜੀ ਹਾਂਜੀ ਪਾਣੀ ਆ ਜਾਂਦਾ ਤਿੰਨ ਮਹੀਨੇ ਰਸਤਾ ਬੰਦ ਹੋ ਜਾਂਦਾ ਫਿਰ ਜਿਹੜਾ ਆਪਣਾ ਹੈਗਾ ਸਮਾਨ ਸਪੋਣਾਂ ਦਾ ਨਹੀਂ ਪਾਰ ਹੁੰਦਾ ਜੀ ਇਹ ਸੱਤ ਪਿੰਡ ਹੈ ਜੀ ਇਹ ਸੱਤ ਪਿੰਡਾਂ ਦੇ ਲੋਕ ਨੇ ਫਿਰ ਕਿਸ ਤਰੀਕਾ ਕਿਸ ਤਰੀਕਾ ਨਿਕਲਦਾ ਜੀ ਹਾਂਜੀ ਇਹ ਤਿੰਨ ਮਹੀਨੇ ਕਰਾਂ ਜੀ ਸਾਢੇ ਤਿੰਨ ਮਹੀਨੇ ਲਗਪਕ ਕਿਸਾਨ ਫਿਰ ਹੋਣ ਫਸਲ ਫੁੱਸਲ ਤੇ ਪੱਕਣੀ ਨਹੀਂ ਜਦੋਂ ਫਸਲ ਮੁੜ ਕੇ ਪੱਕੇਗਾ ਉਦੋਂ ਬ੍ਰਿਜ ਲੱਗ ਜਾਏ ਪੁਲ ਫਿਰ ਬੰਨਚ ਗਿਆ ਜੀ ਸਰਕਾਰ ਨੂੰ ਕੀ ਅਪੀਲ ਕਰ ਸਕਦੇ ਜੀ ਪੁਲ ਬਣ ਤੇ ਵਧੀਆ ਗੱਲ ਹੈ ਜੀ